ਵੀਡੀਓ ਦਸਤਰ ਦੇ ਵਿੱਚ ਆ ਦੀਪਕ ਜੰਦਲ ਹੈ ਜੀ ਸੁਪਰਡੈਂਟ ਤੇ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ ਤੇ ਇਸ ਵਕਤ ਟਾਈਮ ਹੋਇਆ ਹੈ ਜੀ ਆ ਦੇਖੋ ਜੀ 2:41 ਮਿੰਟ ਜੀ ਤੇ ਆ ਕੁਰਸੀ ਖਾਲੀ ਪਈ ਹੈ ਜੀ ਆ ਦੇਖੋ ਜੀ ਆ ਦੇਖੋ ਜੀ ਇਹ ਸੁਪਰਡੈਂਟ ਹੈ ਜੀ ਘਰ ਦਾ ਰਾਜ ਬਣਾਇਆ ਹੈ ਜੀ ਔਰ ਅਚਨਚੇਤ ਅ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜਿੰਨਾ ਦਾ ਪਰ ਲੋਕ ਪਰੇਸ਼ਾਨ ਨੇ ਜੀ ਤੁਸੀਂ ਬਾਹਰ ਕੱਢੋ ਹਾਂਜੀ ਕਿੰਨੂੰ ਮਿਲਣ ਆਇਓ ਤੁਸੀਂ ਅੱਛਾ ਉਹ ਤਾਂ ਮੀਟਿੰਗ ਚ ਗਏ ਨੇ ਦੱਸਿਆ ਉਹਨਾਂ ਨੇ ਤੇ ਹੋਰ ਕਿਹਦੇ ਨਾ ਕੰਮ ਸੀ ਤੁਹਾਨੂੰ ਅੱਛਾ ਆ ਜੇ ਹੀ ਆ ਜੀ ਬ੍ਰਾਂਚ ਆ ਵੀ ਬੰਦ ਹੈ ਜੀ ਕੰਮ ਖੁੱਲਾ ਤਾਂ ਆ ਖੋਲੋ ਜਰਾ ਇਹ ਵੀ ਲੋਕ ਹੈ ਜੀ है जी। आ देखो जी। बिना काम तो कमरे बैठना सख्त मना है आ देखो जी। आ खोलो जी। अच्छा एक कमरा जी इथे कोई पटवारी है नी जी अंदर लाइटा चल रही है ने जी आ देखो पंचायती पटवारी ने जी इत कोई है नहीं। ਆ ਦੇਖੋ ਜੀ ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਡਾ ਵੱਡਾ ਇਹਨਾਂ ਨੂੰ ਕੋਈ ਹੈ ਨਹੀਂ ਪ੍ਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ ਕੋਈ ਕੰਮ ਕਰਨਗੇ ਅਸੀਂ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ ਸਿਰਫ ਆਪ ਬੱਚੇ ਬੈਠੇ ਨੇ ਹਜ਼ਾਰ ਕਾਡ ਦੇ ਬਣਾਉਂਦੇ ਨੇ ਸਿਰਫ ਆ ਬੈਠੇ ਕਿੰਨੀ ਦੇਰ ਤੋਂ ਆਇਓ ਤੁਸੀਂ ਜੀ ਅੱਧਾ ਘੰਟਾ ਅੱਧਾ ਘੰਟਾ ਕੋਈ ਪਰੇਸ਼ਾਨੀ ਇੱਥੇ ਤੁਹਾਨੂੰ ਨਹੀਂ ਠੀਕ ਹੈ ਸਿਰਫ ਆ ਬੱਚੇ ਮਲੇ ਨੇ ਜੀ ਇਹ ਵੀ ਮੈਨੂੰ ਲੱਗਦਾ ਆਊਟਸੋਰਸਸ ਤੇ ਆਉਂਗੇ ਤੇ ਪੱਕੇ ਉਹ ਕੱਚੇ ਆਊਟਸੋਰਸਸ ਦੇ ਆ ਪੱਕਾ ਮਲਾਂ ਦਾ ਪ੍ਰਵਾਹ ਹੀ ਨਹੀਂ ਕਰਦਾ ਜੀ ਹਾਂਜੀ ਆ ਦੇਖੋ ਜੀ ਇਹ ਇਹ ਕਿੱਥੇ ਕੌਣ ਕੌਣ ਬੈੰਦਾ ਜੀ ਮੈਂ ਪੱਲੀ ਐ ਸਰ ਅੱਛਾ ਹੋਰ ਕੌਣ ਆ ਤੁਹਾਡੇ ਨਾਲ ਸਾਥ ਸੀਟ ਖਾਲੀ ਪਈ ਐ ਇਹ ਤਾਂ ਸਰ ਉਹ ਬੈਸੇ ਕੀ ਸੈਕਟਰੀ ਸਾਹਿਬ ਬੈਠ ਗਏ ਤੁਸੀਂ ਕੀ ਕੰਮ ਕਰਦੇ ਹੋ ਨਹੀਂ ਪੰਚਾਇਤ ਦਾ ਕੰਮ ਕਰਦੇ ਹਾਂਜੀ ਕੀ ਪੰਚਾਇਤ ਦਾ ਅੱਛਾ ਜੀ ਜੋੜਾ ਹੋ ਜਾਂਦਾ ਪੇਮੈਂਟਸ ਹੁੰਦੀਆਂ ਅੱਛਾ ਜੀ ਕਹਿੰਦੇ ਲੰਚ ਤੇ ਗਏ ਨੇ ਜੀ ਪੌਣੇ 3 ਵਜੇ ਕਿਹੜਾ ਲੰਚ ਹੁੰਦਾ ਜੀ ਲੰਚ ਤਾਂ ਕੋਈ ਨਹੀਂ ਹੈਗਾ ਜੀ ਹਾਂਜੀ ਸਾਥ ਪੜ੍ਹਨ ਨੂੰ ਬੈਠਾ ਜੀ ਕਿੰਨੇ ਕੋਈ ਵੀ ਨਹੀਂ ਹੈਗਾ ਜੀ ਮੈਂ ਤਾਂ ਮਿਲੂ ਥੋੜਾ ਕੀ ਨਾਮ ਹੈ ਸੁਖਦੀਪ ਸਰ

ਤੁਸੀਂ ਅੱਗੇ ਨਹੀਂ ਸਸਪੈਂਡ ਰਹੇ ਹੁਣ ਦੁਬਾਰਾ ਫੇਰ ਤੁਸੀਂ ਆ ਗਏ ਕਿੰਨੇ ਬਹਾਲ ਕੀਤਾ ਤੁਹਾਨੂੰ ਸਹੀ ਸਸਪੈਂਡ ਹਾਂਜੀ ਪਹਿਲਾਂ ਤੁਹਾਡੇ ਕੋਲ ਕੋਈ 70 ਲੱਖ ਦਾ ਬੰਨੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ ਜੀ ਹਾਂਜੀ ਬੇਲ ਚ ਬੇਲ ਹੋ ਗਈ ਤੇ ਦਫ਼ਤਰ ਚ ਕਿਉਂ ਨਹੀਂ ਤੁਸੀਂ ਨਹੀਂ ਨਹੀਂ ਹਾਂਜੀ ਹਾਂਜੀ ਨਹੀਂ ਮੈਂ ਜਦੋਂ ਆਇਆ ਚੈੱਕ ਕੀਤਾ ਤਾਂ ਕੋਈ ਵੀ ਨਹੀਂ ਸੀਗਾ ਜੀ ਮੈਂ ਤਾਂ ਹੁਣੇ ਲਾਈਟ ਬੰਦ ਕਰਕੇ ਰੋਪੀ ਨਹੀਂ ਗਿਆ ਨਹੀਂ ਲਾਈਟਾਂ ਤਾਂ ਚੱਲ ਰਹੀਆਂ ਨੇ ਜੀ ਆਹ ਦੇਖੋ ਜੀ ਹਾਲ ਤੁਹਾਡਾ ਕੀ ਨਾਮ ਹੈ ਜੀ ਤੁਸੀਂ ਕੀ ਕੰਮ ਕਰਦੇ ਹੋ ਸੇਵਾਦਾਰੋਂ ਤੇ ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼ ਦੋ ਵਜੇ ਆਦੇ ਅੱਛਾ ਜੀ ਫਿਰ ਵਾਪਸ ਕਿੰਨੇ ਵਜੇ ਆਉਂਦੇ ਨੇ ਸਹੀ ਸਹੀ ਆ ਜੀ ਅੱਛਾ ਜੀ ਤੁਸੀਂ ਕੀ ਕਮਾਇਓ ਦੱਸ ਸਕਦਾ की काम आयो आई काम ले ले सादा नरीगदा फिर हैगा उते कि नहीं, नहीं। कौन, अच्छा। इदर, इदर कौन जी? है जी अपने सर अच्छा ठीक है इधर इधर कौन बंदा है जी 아니 डिस्पेंसिंग पटवारी इधर भी लाइटें चल रही ने जी आ लाइटें चल रही तो कोई बंदा है नहीं ਇਹ ਪੰਚਾਇਤ ਅਫਸਰ ਹੈ ਜੀ ਪੰਚਾਇਤ ਅਫਸਰ ਆ ਐਵੀ ਖਾਲੀ ਪਿਆ ਦੇਖੋ ਜੀ ਆ ਦੇਖੋ ਆ ਦੇਖੋ ਬੇਟਾ ਕਿੱਧਰ ਗਿਆ ਸਾਰੇ ਉਧਰ ਤਾਂ ਕੋਈ ਨਹੀਂ ਬੇਟਾ ਕਿੱਥੇ ਤੁਹਾਨੂੰ ਦੱਸ ਕੇ ਗਏ ਨੇ ਹੈ ਪੂਰੇ ਪੰਚਾਇਤ ਅਫਸਰ ਤੇ ਕਹ ਪੰਚਾਇਤ ਅਫਸਰ ਦਾ ਕੀ ਨਾਂ ਜੀ ਰਣਜੀਤ ਸਿੰਘ ਅੱਛਾ ਜੀ ਹੈ ਜੀ ਐਸੀ ਕਿਉਂ ਕਰਨੀ ਸੀ ਕਨਵਰਸਿੰਗ ਕਿੱਧਰ ਨੇ ਜੀ ਫਿਰ ਹਾਂਜੀ 2:40 ਮਿੰਟ ਹੋਏ ਹੋਏ ਨੇ ਜੀ ਦੇਖੋ ਹੈ ਕਿੱਧਰ ਇੱਧਰ ਕੋਈ ਹੈ ਨਹੀਂ ਜੀ ਹੁੰਦਾ ਤਾਂ ਆ ਜਾਣਾ ਸੀਗਾ ਜੀ ਬਾਥਰੂਮ 'ਚ ਵੀ ਕੋਈ ਨਹੀਂ ਜੀ ਬਾਥਰੂਮ 'ਚ ਵੀ ਕੋਈ ਹੈ ਨਹੀਂ ਜੀ ਤਾਂ ਇਹ ਵੀਡੀਓ ਆਫਿਸ ਨੰਬਰ ਦੀ ਤੁਹਾਨੂੰ ਜੀ ਲਾਈਵ ਤਸਵੀਰਾਂ ਦੇਖਣ ਲਈ ਸਤਿ ਸ਼੍ਰੀ ਅਕਾਲ ਬੈਠੋ ਕਿੰਨੇ ਜਣੇ ਕੰਮ ਕਰਦੇ ਉੱਥੇ ਸਰ ਇਸ ਜੀ ਜਾਦੀ ਤਾਈ ਤਾਂ ਕਿ ਸਟਾਫ ਨੇ ਜਿਹੜੇ ਸਟੱਫਰੀ ਨਾਲ ਕਰਦੇ ਨੇ ਅੱਛਾ ਜੀ ਨਿਕ ਟੋਟਲ ਕਿੰਨੇ ਜਣੇ ਬੈਨੇ ਉੱਥੇ ਫਿਰ ਟੋਟਲ ਕਿੰਨੇ ਚਾਰ ਦਿਨ ਚਾਰ ਦਿਨ ਹੁੰਦਾ ਹਾਂਜੀ ਸਤਿ ਸ਼੍ਰੀ ਅਕਾਲ ਤੁਸੀਂ ਕੀ ਕਿਹੜਾ ਕੰਮ ਦੇਖਦੇ ਹੋ ਮੈਂ ਜੀ ਗਾ ਠੀਕ ਚੱਲ ਰਿਹਾ ਹਾਂ ਠੀਕ ਹੈ ਮੈਂ ਜੀ ਆਇਆਂ ਨੂੰ ਠੀਕ ਹੈ ਤੁਸੀਂ ਮੈਂ ਜੀ ਆਇਆਂ ਨੂੰ ਠੀਕ ਹੈ ਸਾਡੇ ਮਨੇਗਾ ਨਾਲੇ ਸੰਬੰਧਤੋਂ ਮਨੇਗਾ ਦੇ ਮੁਲਾਜ਼ਮ ਹਾਜ਼ਰ ਨਹੀਂ ਇੱਥੇ। ਬਈ ਅੱਜ ਉਹ ਕਿਹੜਾ ਛੁੱਟੀ ਲੈ ਗਏ ਨੇ ਜੀ? ਹਾਂ ਜੀ। ਹਾਂ ਜੀ। ਛੁੱਟੀ ਲੈ ਗਏ ਨੇ ਛੁੱਟੀ ਲੈ ਗਏ? ਕੀ ਹਾਲ ਚਾਲ ਹੈ ਜੀ? ਕਿੱਥੇ ਨੇ ਜੀ ਅਕਾਊਂਟੈਂਟ ਸਾਹਿਬ ਇੱਥੇ? ਖਾਲੀ ਪਈ ਕੁਰਸੀ ਜੀ। ਹੈਂ? ਇਹ ਅਕਾਊਂਟੈਂਟ ਸਾਹਿਬ ਦੀ ਕੁਰਸੀ ਹੈ ਜੀ। ਹਾਂ ਜੀ।

ਇਹ ਵੀਡੀਓ ਆਫਿਸ ਨੌਕਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਆਫਿਸ ਨੌਕਾ ਦੀਆਂ ਤਸਵੀਰਾਂ ਤੇ ਆ ਦੇਖੋ ਜੀ ਸਾਰਾ ਖਾਲੀ ਪਿਆ ਜੀ ਵੀ ਵੀਡੀਓ ਮੈਡਮ ਜਿਹੜੇ ਨੇ ਜੀ ਉਹ ਗਏ ਹੋਏ ਨੇ ਜੀ ਮੀਟਿੰਗ ਹਾਂ ਨਾਲ ਦੀ ਐ ਕਿੱਥੇ ਮੀਟਿੰਗ ਮਨਪੀ ਪਟਿਆਲੇ ਮੀਟਿੰਗ ਹੈ ਜੀ ਉਹ ਉਹਨਾਂ ਦਾ ਪਤਾ ਮੈਨੂੰ ਜੀ ਮੀਟਿੰਗ ਚ ਨੇ ਬਾਕੀ ਇੱਥੇ ਸਾਰਾ ਜੀ ਕੋਈ ਨਹੀਂ ਇੱਥੇ ਜੇ ਇੱਕ ਬਾਹਰ ਆਉਂਦਾ ਜਾਂਦਾ ਕੋਈ ਜੀ ਆ ਦੇਖੋ ਜੀ ਸਰ ਕੀ ਹਾਲਾਤ ਨੇ ਜੀ ਦੇਖੋ ਤੁਸੀਂ ਕਿਹੜਾ ਕੰਮ ਆਏ ਸੀ ਹੈ ਜੇ ਹਣ ਤੁਸੀਂ ਪੰਜਾਂਈਂ ਮੈਂ ਅੱਛਾ ਕੀ ਕੰਮ ਸੀ ਡੰਗ ਬਣਾਉਣਾ ਹੈ ਜੀ ਮੈਂ ਨਹੀਂ ਪਤਾ ਨਹੀਂ ਜੀ ਸਰੇਂਦਰ ਅੱਛਾ ਬੱਬੂ ਜੀ ਪੈ ਗਈ ਡੰਗ ਬਣ ਗਈ ਠੀਕ ਹੈ ਜੀ ਠੀਕ ਹੈ ਇਹ ਹੈ ਜੀ ਬਲਾਕ ਦਫ਼ਤਰ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਆ ਦੇਖੋ ਜੀ ਨਾਬਾ ਜੀ ਮਤਲਬ ਕਮਾਲ ਹੈ ਜੀ ਆ ਦੇਖੋ ਉਹ ਕਿਧਰ ਗਿਆ ਸੁਪਰਡੈਂਟ ਸਾਹਿਬ ਰੋਟੀ ਖਾਣ ਗਿਆ ਹੈ ਕਿ ਕਿਤੇ ਗਿਆ ਹੈ ਜੀ ਆਪ ਦਾ ਘਰ ਦਾ ਕੋਈ ਕਹਿੰਦਾ ਵਿਆਹ ਤੇ ਗਿਆ ਹੈ ਜੀ ਹਾਂ ਜੀ ਹਾਂ ਜੀ ਹਾਂ ਅੱਜ ਛੁੱਟੀ ਤੇ ਕਿਹੜੇ ਕਿਹੜੇ ਨੇ ਤੁਹਾਡੇ ਕੋਲ ਰਿਟਨ ਚ ਕਿਹੜੇ ਕਿਹੜੇ ਨੇ ਜੀ ਛੁੱਟੀ ਤੇ ਅੱਛਾ ਜੀ ਸਾਰੇ ਹਾਜ਼ਰ ਨੇ ਮਤਲਬ ਕਾਗਜ਼ਾਂ ਚ ਤੁਹਾਡਾ ਵਿਆਹ ਹੀ ਅੱਜ ਸਾਡੇ ਵੀਡੀਓ ਕਾਲ ਦੀ ਬੇਟੀ ਦਾ ਨਹੀਂ ਨਹੀਂ ਵਿਆਹ ਤਾਂ ਸਾਹਬ ਕਹ ਕੇ ਗਏ ਉਹਨੇ ਕੁਝ ਬੰਦੇ ਅੱਛਾ ਜੀ ਨਹੀਂ ਰਿਟਰਨ ਦੇ ਵਿੱਚ ਤਾਂ ਲਿਖਣਾ ਦੇਣਾ ਪੈਂਦਾ ਨਾ ਵਰਬਲੀ ਤਾਂ ਗੱਲ ਨਹੀਂ ਬਣਦੀ ਵੀ ਤੁਸੀਂ ਕਹੇ ਕਿ ਵਿਆਹ ਚਲੇ ਜਾ ਜਿਹੜੇ ਲੋਕ ਆਉਂਦੇ ਨੇ ਜੀ ਪਿੰਡਾਂ ਚੋਂ ਉਹ ਵਿਚਾਰਾਂ ਦੇ ਗਿਡੇ ਤੇ ਗਿਡੇ ਵੱਜਦੇ ਨੇ ਜੀ ਅੱਜ ਤਾਂ ਬੈਠੇ ਆ ਜੀ ਜਿਹਦੇ ਵਿਆਹ ਨਹੀਂ ਨਹੀਂ ਤੁਸੀਂ ਵੀ ਇੱਥੇ ਗੈਰ ਹਾਜ਼ਰ ਸੀ ਖਾਣੀ ਹੈ ਜੀ ਹੈ ਜੀ ਖਾਣਾ ਤਾਂ ਖਾਣੀ ਹੈ ਖਾਣਾ ਕਿੰਨੇ ਵਜੇ ਚਾਹਵੇਂ ਜੀ ਖਾਣਾ 2:30 ਦਾ ਟਾਈਮ ਹੋਈ ਅੱਛਾ ਜੀ ਹਾਂ ਜੀ ਉਹ ਵੀ ਖਾ ਲਈ ਪਿਆ ਬਾਹਰ ਨਹੀਂ ਮੈਂ ਤਾਂ ਪੌਣੇ 3 ਆਇਆ ਜੀ ਉਹ ਦੇਖਿਆ ਹੈ ਜੀ 2:30 ਆਹ ਦੇਖੋ ਜੀ ਹੋਈ ਇਹ ਮੌਜੂਦਾ ਜਿਹੜੀ ਦਫ਼ਤਰਾਂ ਦੇ ਵਿੱਚ ਜੀ ਇਹ ਸਿਸਟਮ ਜਿਹੜਾ ਬਣਾਇਆ ਹੋਇਆ ਕਿ ਆਪਣੀ ਮਨਮਰਜ਼ੀ ਹੈ ਜੀ ਔਰ ਆਪਣੀ ਮਰਜ਼ੀ ਨਾਲ ਕੋਈ ਆਉਂਦਾ ਜੀ ਆਪਣੀ ਮਰਜ਼ੀ ਨਾਲ ਚੱਲੇ ਜਾਂਦਾ ਕੋਈ ਕਹਿੰਦਾ ਵਿਆਹ ਤੇ ਗਏ ਹਾਂ ਜੀ ਰੋਟੀ ਦਾ ਟਾਈਮ ਕਿਹਦਾ 2:30 3:00 ਵਜੇ ਦਾ ਜੀ ਠੀਕ ਹੈ ਜੀ ਇਹ ਸਾਰਾ ਜਿਹੜਾ ਕੰਮ ਆਏ ਜੀ ਇਹ ਇਹਨਾਂ ਦਾ ਠੀਕ ਹੈ ਜੀ ਠੀਕ ਹੈ ਸੋ ਇਹ ਇਹ ਐਡਮਿਸ਼ਨ ਚੇਂਜ ਜਿਹੜਾ ਦਵਰਾ ਸ਼ੰਕਰਪਾਟ ਜੀ ਔਰ ਜਿਵੇਂ ਦੇਖੋਗੇ ਤੁਸੀਂ ਆਪ ਦੇਖਿਆ ਲਾਈਵ ਕਿ ਕਿਹੜਾ ਬੰਦਾ ਹਾਜ਼ਰ ਹੈ ਕਦਰ ਨਹੀਂ ਹਾਜ਼ਰ ਕੋਈ ਵੀ ਬੰਦਾ ਜਿਹੜਾ ਰਿਟਰਨ ਦੇ ਵਿੱਚ ਕਿਸੇ ਨੇ ਕੋਈ ਅ ਤੱਕ ਐਪਲੀਕੇਸ਼ਨ ਦਿੱਤੀ ਹੈ ਛੁੱਟੀਆਂ ਦੀ ਕੋਈ ਕੁਸ਼ਣ ਕੋਈ ਕੰਨਦਾ ਰਿਆ ਹੈ ਨਹੀਂ ਉਹ ਜਿੱਥੇ ਕਦੋਂ ਸੀਗੇ ਜੀ ਆ ਸਰ ਖਾਣਾ ਖਾਣਾ ਹੈ ਜੀ ਇਹ ਖਾਣੇ ਦਾ ਕਰੋ ਪਾਵਾ ਜੀ ਆਪ ਨੇ ਪੌੜੇ ਤੱਕ ਨੋ ਹੋ ਗਏ ਅੰਗਲ ਕਰ ਰਿਹਾ ਸੀ ਲੇਟ ਹੋ ਗਏ ਹਾਂਜੀ ਕੰਮ ਕਰ ਰਹੇ ਹਾਂ ਜਿੱਦਾਂ ਵਰ ਕੰਮ ਸਾਡਾ ਕਿ ਨਹੀਂ ਹੋ ਗਿਆ ਬਾਕੀ ਫਟਵਾਰੀ ਕਿੱਥੇ ਰਹੀ ਜੀ ਬਾਕੀ ਵੀਰਲੇਜ ਹੋਣਾ ਵੀ ਅੱਛਾ ਜੀ ਇਹ ਵਧੀਆ ਬਾਹਰ ਦਾ ਸੀ ਵੀਰਲੇਜ ਇਸ ਸਾਈਡ ਦਾ ਬਿਲਡਿੰਗ ਨਹੀਂ ਹੋਣਾ ਅੱਛਾ ਜੀ ਥੋੜਾ ਤਾਂ ਲਾਈਟ ਚੱਲ ਰਹੀ ਹੈ ਜਿੱਥੇ ਇਹਦਾ ਕੋਈ ਕੁਝ ਹੋਣੀ ਆ ਰੋਬੰਦ ਰਹਿੰਦੇ ਸਟੋਰੀ ਹੋਣੀ ਗਿਆ ਹੋਣੀ ਗਿਆ ਜੀ ਕਿਹਨੇ ਹੋਰ ਦਿੱਤਾ ਇੰਨਾ ਸਰਟੀਫਿਕੇਟ ਲਾਉਣਾ ਹੈ ਉਹ ਅਸਲ ਵਿੱਚ ਨਾ ਲਾਈਟਾਂ ਨੇ ਅਸਲ ਰੋਟੀ ਸੰਧਕੇ ਆ ਕੇ ਪੂਰਾ ਪੰਜਾਬ ਦੇਖ ਰਿਹਾ ਜੀ ਵੀ ਬਲਾਕ ਸਭ ਤੇ ਨਾਬਾ ਦੇ ਦਫਤਰ ਦੇ ਵਿੱਚ ਕੌਣ ਕੌਣ ਹਾਜ਼ਰ ਹੈ ਕੌਣ ਪੁੱਛੀ ਸਰ ਸਾਡੇ ਸਪਾਂਸਰ ਨੂੰ ਪੁੱਛੋ ਜੀ ਮੈਂ ਜੀ ਨੂੰ ਮੈਂ ਤਾਂ 5 ਮਿੰਟੇ ਹੋਏ ਨੇ ਹਲੇ ਇੱਥੇ ਜੋ ਹੋਸਟਲ ਦੀ ਅਗਰੀਮੈਂਟ ਕਰ ਰਹੇ ਉਹ ਵੀ 5 ਮਿੰਟ ਕਹਿ ਰਹੇ ਉਸ ਵੇਲੇ ਤਾਂ 5 ਮਿੰਟ ਹੋਏ ਹੋਣੇ ਗਿਆ ਸੀ ਸਰ ਕੋਈ ਨਹੀਂ ਬੋਲੇ ਬਿੱਲੂ ਦੱਸੋ ਮੈਂ ਤੁਹਾਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ ਲੇਟ ਤੁਸੀਂ ਕਰ ਹੈ ਕੋਈ ਦੋ ਬੱਚੇ ਨੋਟਿਸਾਂ ਗਏ ਸਰ ਹੈ ਕੀ ਗੰਗੇ ਦਿੱਤੇ ਗਏ ਰੋਟੀ ਆ ਨਾਲ ਹੀ ਘਰ ਅਸਰ ਕਿਸੇ ਆਪਣੇ ਆਪਣੇ ਘਰੇ ਲੰਨਨ ਵਾਲਿਆ ਰੋਟੀ ਖਾਂਗੇ ਲੋ ਫੋਟੋ ਤੇ ਰੋਟੀ ਖਾਂਗੇ ਸਮਝ ਬੈ ਮੇਰੀ ਅਸੀਂ ਖਾ ਲੈਂਦੇ ਆ আচ্ছা ਕੋਈ ਸੈਗਰ ਟਾਈਮ ਟੇਬਲ ਲਿਖ ਕੇ ਲੈ ਆ ਵੀ ਨਾ ਰੋਟੀ ਦਾ ਟਾਈਮ ਆ ਵੀ ਕੀ ਆਉਣ ਵਾਲੀ ਮਤਲਬ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ ਹੈਂ ਹਾਂ ਜੀ ਸਾਰੀ ਹੋ ਗਈ ਉਹ ਲਾਸਟ ਜਿਹੜਾ ਜੀ ਕੁਦਰਤ ਲਈ ਜੀ ਮੈਂ ਤਾਂ ਫਸਲ ਜੀ ਪਾਇਆ ਨਾ ਦੇਖਾਂਗਾ ਜੀ ਜਰਾ ਵੀ ਠੀਕ ਕਰ ਰਿਹਾ ਕੀ ਠੀਕ ਕਰ ਰਿਹਾ ਤੇ ਹੈ ਹੀ ਕੋਈ ਨਹੀਂ ਜੀ ਤੇ ਵੀਡੀਓ ਮੈਡਮ ਕਹੇ ਨੇ ਮੀਟਿੰਗ ਦੇ ਵਿੱਚ 10 ਕਿਲੋ ਗੂੜਾ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿ ਇਹਦਾ ਨਾ ਕਿ ਕੋਈ ਐਪਲੀਕੇਸ਼ਨ ਨਾ ਕਿ ਉਹਦਾ ਗਾਧਾ ਗਿਆ ਹੈ ਕਿਤੇ ਗਿਆ ਹੈ ਕਿਤੇ ਗਿਆ ਜੀ ਕਿ ਕਿਹੜੇ ਹੱਦ ਤੋਂ ਆਪ ਕਹਿੰਦਾ ਨਾ ਫੋਟੋ ਜ਼ਰੂਰੀ ਖਣ ਗਿਆ ਸਾਰੇ ਜੀ ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਰਨ ਦਾ ਐਪਲੀਕੇਸ਼ਨ ਨਹੀਂ ਮੇਰੇ ਕੋਲ ਕਿਸੇ ਨਾ ਰਿਟਰਨ ਦੇ ਵਿੱਚ ਅਰਜੀ ਦਿੱਤੀ ਹੋਈ ਚੁੱਪੀ ਦੀ ਤੈਨੂੰ ਤੈਨੂੰ ਉਹ ਸੁਪਰਡਨਫਰਕਾ ਮੇਰੇ ਕੋਲੇ ਕਿਸੇ ਨੇ ਰੇਟਨ ਦੇ ਵਿੱਚ ਅਪਲੀਕੇਸ਼ਨ ਨਹੀਂ ਦਿੱਤੀ ਜੀ ਟੁੱਟੀ ਨਹੀਂ ਕਿਸੇ ਦਾ ਨਹੀਂ ਸਰ ਪਤਾ ਮੈਂ ਤਾਂ ਸਵੇਰ ਲਈ ਇਸੇ ਆਈ ਮੈਂ ਤਾਂ ਰੋਟੀ ਖਾਣ ਆਲੇ 5 ਮਿੰਟ ਹੈ ਗਏ ਜੀ ਅਰੇ ਇਹਦੇ ਇਹ ਜਿਹੜਾ ਆਫਿਸ ਹੈ ਸਭ ਦਾ ਪਿੰਡਾਂ ਨਾਲ ਰਿਲੇਟਡ ਹੈ ਜੀ ਪਿੰਡਾਂ ਦੇ ਮਜ਼ਦਿਗਾ ਵਰਕਰ ਪਿੰਡਾਂ ਦੇ ਸਰਪੰਚ ਸਹਿਬਾਨ ਪੰਚ ਸਹਿਬਾਨ ਇਹਨਾਂ ਨੂੰ ਇੱਥੇ ਕੰਮ ਹੈ ਜੀ ਸਾਰੇ ਇੱਥੇ ਆਉਂਦੇ ਨੇ ਆਪਣੇ ਕੰਮ ਵਾਸਤੇ ਆਉਂਦੇ ਨੇ ਤੇ ਹਾਈ ਕੋਈ ਨਹੀਂ ਦੱਸੋ ਇਹ ਇਹ ਵੀਡੀਓ ਆਫਿਸ ਨਾਬਾ ਤੋਂ ਮੈਂ ਲਾਈਵ ਹੋਏ ਹਾਂ ਜਿਸ ਵਕਤ ਦੇਖੋ ਤੁਸੀਂ ਅਚਾਨਕ ਆਇਆ ਇੱਕ ਚੱਕਰੀ ਜਿਹੜਾ ਦਫ਼ਤਰਾਂ ਦੇ ਵਿੱਚ ਹੋਕੀ ਰਿਹਾ ਹੈ ਆ ਦੇਖੋ ਜੀ ਆ ਸਿਚੁਏਸ਼ਨ ਹੈ ਤੇ ਮੈਂ ਹੁਣ ਰਿਟਰਨ ਦੇ ਵਿੱਚ ਕਰਦਿਆਂ ਕਾਰਵਾਈ ਸਾਰਿਆਂ ਦੇ ਉੱਤੇ ਖਲਾਫ ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਜੀ ਪਰ ਪਬਲਿਕ ਦੇ ਗਿਰੇ ਮਰਵਾਉਣੇ ਜਿਹੜੇ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ ਇੱਕ ਤਰੀਕਾ ਥੋੜਾ ਜਿਹਾ ਇਹ ਬਿਲਕੁਲ ਗੱਲਬਾਤ ਕਰਕੇ ਜੀ ਵਿਸਾ ਉਹਨਾਂ ਦੇ ਤੇ ਕਾਰਵਾਈ ਕਰਦੇ ਨੇ ਬਹੁਤ ਬਹੁਤ ਧੰਨਵਾਦ